ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਮੈਂ ਤੁਹਾਨੂੰ ਪੂਰੇ ਜੋਸ਼ ਦੇ ਨਾਲ ਜਿਹੜੀ ਇਹ ਤੁਕ ਪੜ੍ਹ ਕੇ ਸੁਣਾਈ ਆ, ਇਹਦਾ ਕਾਰਨ ਹੈਗਾ, ਕਿਉਂਕਿ ਅੱਜ ਮੈਂ ਜਿਹੜੀ ਵੀਡੀਓ ਬਣਾਉਣ ਜਾ ਰਿਹਾ ਦੋਸਤੋ, ਇਹ ਇਸ ਕਾਰਨ ਕਰਕੇ, ਮਤਲਬ ਉਹ ਵੀਡੀਓ ਦੇ ਵਿੱਚ ਇਸ ਚੀਜ਼ ਦਾ ਹੀ ਜ਼ਿਕਰ ਆਉਣਾਗਾ ਕਿ ਰਾਜ ਤੋਂ ਬਿਨਾ ਅਸੀਂ ਕਿਵੇਂ ਦਲੇ ਮਲੇ ਹਾਂ, ਕਿਵੇਂ ਸਾਡਾ ਮਤਲਬ ਜਦੋਂ ਰਾਜ ਖੁੱਸ ਗਿਆ, ਅਸੀਂ ਅੱਜ ਕੀ ਹਾਲਤ ਦੇ ਵਿੱਚ ਆ। ਪਰ ਦੋਸਤੋ, ਅਫਸੋਸ ਇਸ ਗੱਲ ਦਾ ਹੈਗਾ ਕਿ ਜਿਹੜੇ ਸਾਡੇ ਤੇ ਰਾਜ ਕਰ ਰਹੇ ਨੇ, ਜਿਹੜੇ ਸਾਡੇ ਤੇ ਹੁਕਮ ਚਲਾ ਰਹੇ ਨੇ, ਜਿਹੜੇ ਸਾਡੇ ਧਰਮ ਨੂੰ ਚੱਲਣ ਨਹੀਂ ਦੇ ਰਹੇ ਜਾਂ ਮਤਲਬ ਸਾਡੇ ਧਰਮ ਦੇ ਵਿੱਚ ਰੁਕਾਵਟ ਪਾ ਰਹੇ ਨੇ, ਉਹ ਲੋਕ ਸਾਡੇ ਸਿੰਘਾਸਨਾਂ ਦੇ ਉੱਪਰ, ਸਾਡੀ ਜਗ੍ਹਾ ਦੇ ਉੱਪਰ ਬੈਠ ਕੇ ਸਾਨੂੰ ਦੋਸਤੋ ਉਹ ਹੁਕਮ ਚਲਾ ਕੇ ਤੇ ਸਾਡੇ ਤੇ ਜ਼ੁਲਮ ਕਰ ਰਹੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੀ ਇਹ ਮੈਂ ਤੁਕ ਪਹਿਲਾਂ ਤੁਹਾਨੂੰ ਪੜ੍ਹ ਕੇ ਸੁਣਾਈ ਹੈ, ਇਹ ਕਿਉਂ ਸੁਣਾਈ ਹੈ? ਮੈਂ ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾਵਾਂਗਾ, ਲੇਕਿਨ ਸੁਣਨ ਵਾਲੀ ਹੈ। ਅੱਗੇ ਮੈਂ ਪਹਿਲਾਂ ਕਹਿ ਦਿੰਦਾ ਹੁੰਦਾ ਆਪਦੀ ਵੀਡੀਓ ਦੇ ਵਿੱਚ ਕਈ ਵਾਰੀ ਇਹ ਗੱਲ, ਪਰ ਅੱਜ ਮੈਂ ਤੁਹਾਨੂੰ ਥੋੜੀ ਟਕਿਆ ਕੇ ਦੱਸਾਂਗਾ ਕਿ ਅਸਲੀਅਤ ਅਸਲ ਦੇ ਵਿੱਚ ਕੀ ਹੈ। 1911 ਦੇ ਵਿੱਚ ਦੋਸਤੋ ਅੰਗਰੇਜ਼ਾਂ ਨੇ, ਉਦੋਂ ਤੱਕ ਉਹਨਾਂ ਦੀ ਜਿਹੜੀ ਰਾਜਧਾਨੀ ਕਲਕੱਤੇ ਸੀਗੀ, ਤੇ ਉਸ ਸਮੇਂ ਜਾਰਜ ਪੰਜਵੇਂ ਨੇ ਫੈਸਲਾ ਕੀਤਾ ਕਿ ਆਪਾਂ ਜਿਹੜੀ ਆਪਣੀ ਰਾਜਧਾਨੀ ਆ ਉਹ ਦਿੱਲੀ ਬਣਾਈ ਜਾਵੇ। ਉਹਨਾਂ ਨੇ 12 ਦਸੰਬਰ 1911 ਨੂੰ ਇਹ ਐਲਾਨ ਕਰ ਦਿੱਤਾ ਕਿ ਅਸੀਂ ਹੁਣ ਰਾਜਧਾਨੀ ਹੈ ਜਿਹੜੀ ਉਹ ਦਿੱਲੀ ਬਣਾ ਰਹੇ ਹਾਂ। ਔਰ ਉਸ ਤੋਂ ਬਾਅਦ ਦੋਸਤੋ ਉਹਨਾਂ ਨੇ ਆਪਣਾ ਕੰਮ ਸਟਾਰਟ ਕੀਤਾ, ਜਿਹੜਾ ਕਿ 1931 ਤੱਕ ਪੂਰਾ ਕਰ ਲਿਆ ਗਿਆ ਸੀਗਾ। ਜਿਹੜੀ ਜਗ੍ਹਾ ਤੈਅ ਕੀਤੀ ਗਈ, ਜਿਸ ਜਗ੍ਹਾ ਦੇ ਉੱਪਰ ਰਾਜਧਾਨੀ ਬਣਾਉਣੀ ਸੀਗੀ, ਉਹ ਜਗ੍ਹਾ ਦੇ ਵਿੱਚ ਸਾਡੇ ਸਿੱਖ ਪਰਿਵਾਰ ਦੀ 1750 ਏਕੜ ਤਕਰੀਬਨ ਜ਼ਮੀਨ ਜਿਹੜੀ ਉਹਦੇ ਵਿੱਚ ਆਉਂਦੀ ਸੀ ਦੋਸਤੋ। ਦੋਸਤੋ, ਜਿਹੜੀ ਜ਼ਮੀਨ ਦੇ ਉੱਪਰ ਤਕਰੀਬਨ 400 ਏਕੜ ਦੇ ਵਿੱਚ ਜਿਹੜਾ ਅੱਜ ਪਾਰਲੀਮੈਂਟ ਬਣਿਆ ਹੋਇਆ, ਜਿਹੜਾ ਰਾਸ਼ਟਰਪਤੀ ਭਵਨ ਬਣਿਆ ਹੋਇਆ, ਕਨਾਟ ਪੈਲੇਸ ਹੈ ਤੇ ਚਾਂਦਨੀ ਚੌਂਕ ਹੈ, ਇਹ ਸਾਰੀਆਂ ਜਿਹੜੀਆਂ ਜਗ੍ਹਾ ਨੇਗੀਆਂ ਦੋਸਤੋ, ਇਹ ਸਿੱਖਾਂ ਦੀਆਂ ਨੇਗੀਆਂ। ਸਾਡੇ ਸਿੱਖ ਇੱਕ ਜਿਨ੍ਹਾਂ ਦਾ ਵਿਸ਼ੇਸ਼ ਸਾਡੇ ਧਰਮ ਦੇ ਵਿੱਚ ਜਗ੍ਹਾ ਹੈਗੀ ਆ, ਉਹਦੀ ਇਹ ਜਗ੍ਹਾ ਹੈਗੀ ਆ ਦੋਸਤੋ। ਲੇਕਿਨ ਅੰਗਰੇਜ਼ਾਂ ਨੇ ਕੀ ਕੀਤਾ, ਉਹ ਜਗ੍ਹਾ ਐਕਵਾਇਰ ਕਰਨ ਤੋਂ ਪਹਿਲਾਂ ਇਹਨਾਂ ਨੇ ਇੱਕ ਮਤਲਬ ਪਾਲਿਸੀ ਬਣਾਈ ਹੋਈ ਸੀ ਕਿ ਜ਼ਮੀਨ ਪਹਿਲਾਂ ਇਹ ਐਕਵਾਇਰ ਕਰਦੇ ਨੇ। 1894 ਦੇ ਵਿੱਚ ਦੋਸਤੋ ਇਹਨਾਂ ਨੇ ਇੱਕ ਪਾਲਿਸੀ ਲੈ ਆਂਦੀ ਸੀ ਕਿ ਜ਼ਮੀਨ ਜਿਹੜੀ ਐਕਵਾਇਰ ਕਰਨ ਵਾਲੀ ਹੁੰਦੀ ਆ। ਪਰ ਇੱਥੇ ਇਹਨਾਂ ਨੇ ਇੱਕ ਗੱਲ ਠੀਕ ਕੀਤੀ ਕਿ ਸਾਡੇ ਸਿੰਘ ਤੋਂ ਜਿਹੜੀ ਜ਼ਮੀਨ ਸੀ ਉਹ ਐਕਵਾਇਰ ਨਹੀਂ ਕੀਤੀ, ਉਹਨਾਂ ਤੋਂ 99 ਸਾਲੇ ਪਟੇ ਦੇ ਉੱਪਰ ਜ਼ਮੀਨ ਉਹ ਲੈ ਲਈ।
ਔਰ ਉਸ ਪਟੇ ਤੇ ਲਈ ਹੋਈ ਜ਼ਮੀਨ ਦੇ ਵਿੱਚ ਅੱਜ ਰਾਸ਼ਟਰਪਤੀ ਭਵਨ ਤੇ ਅੱਜ ਉੱਥੇ ਪਾਰਲੀਮੈਂਟ ਹੈ, ਜਿੱਥੇ ਬੈਠ ਕੇ ਦੋਸਤੋ ਇਹ ਸਾਡੇ ਤੇ ਹੁਕਮ ਚਲਾਉਂਦੇ ਨੇ। ਉਹ ਜ਼ਮੀਨ ਜਗ੍ਹਾ ਕਿਸ ਦੀ ਹੈਗੀ? ਉਹ ਜਗ੍ਹਾ ਹੈਗੀ ਆ ਦੋਸਤੋ ਲੱਖੀ ਸਾਹਿਬ ਵਣਜਾਰਾ। ਲੱਖੀ ਸਾਹਿਬ ਵਣਜਾਰਾ ਉਹ ਸਿੱਖ ਹੈਗਾ ਜਿਹਨੇ ਦੋਸਤੋ ਆਪਣੀ ਫੌਜ ਰੱਖੀ ਹੋਈ ਸੀ, ਯਾਨੀ ਕਿ ਪੂਰਾ ਤਾਕਤਵਰ ਔਰ ਅਮੀਰ ਮਤਲਬ ਸੀਗਾ। ਔਰ ਲੇਕਿਨ ਉਹਦੀ ਪਿਛੋਕੜ ਕੀ ਹੈ ਦੋਸਤੋ? ਉਹ ਭਾਈ ਮਨੀ ਸਿੰਘ, ਜਿਹੜੇ ਸ਼ਹੀਦ ਭਾਈ ਮਨੀ ਸਿੰਘ ਹੋਏ ਨੇ, ਉਹਨਾਂ ਦਾ ਸਹੁਰਾ ਸਾਹਿਬ ਸੀਗਾ ਦੋਸਤੋ। ਜਿਸ ਸਮੇਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ ਚਾਂਦਨੀ ਚੌਂਕ ਦੇ ਵਿੱਚ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਜਿਹੜਾ ਸੀਸ ਸੀਗਾ ਉਹ ਤਾਂ ਤੁਹਾਨੂੰ ਪਤਾ ਭਾਈ ਜੈਤਾ ਜੀ ਲੈ ਕੇ ਪੰਜਾਬ ਚਲੇ ਗਏ ਅਨੰਦਪੁਰ ਸਾਹਿਬ। ਲੇਕਿਨ ਜਿਹੜਾ ਉਹਨਾਂ ਦਾ ਧੜ ਸੀਗਾ ਉਹਨੂੰ ਲੱਖੀ ਸਾਹਿਬ ਵਣਜਾਰਾ ਤੇ ਮਤਲਬ ਆਪਣੇ ਗੱਡੇ ਦੇ ਵਿੱਚ ਪਾ ਕੇ ਉਹ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਆਪਣੇ ਘਰੇ ਲੈ ਆਉਂਦਾ ਦੋਸਤੋ। ਉਹਨਾਂ ਦਾ ਘਰ ਕਿੱਥੇ ਸੀਗਾ? ਜਿਹੜਾ ਗੁਰਦੁਆਰਾ ਅੱਜ ਰਕਾਬਗੰਜ, ਜਿੱਥੇ ਆਪਾਂ ਮੱਥਾ ਟੇਕਣ ਜਾਂਦੇ ਆ ਦੋਸਤੋ, ਉਸ ਜਗ੍ਹਾ ਤੇ ਭਾਈ ਲੱਖੀ ਸਾਹਿਬ ਵਣਜਾਰੇ ਦਾ ਘਰ ਸੀਗਾ। ਦੋਸਤੋ, ਕਿੱਡਾ ਵੱਡਾ ਬੰਦਾ ਸੀਗਾ। ਉਸ ਨੇ ਕਿਸੇ ਚੀਜ਼ ਦੀ ਪਰਵਾਹ ਕੀਤਿਆਂ ਤੋਂ ਬਿਨਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਹੈ ਜਿਹੜਾ, ਆਪਣੇ ਸੌਰੀ ਧੜ ਹੈ ਜਿਹੜਾ, ਉਹ ਲਿਆਉਂਦਾ ਹੈਗਾ ਤੇ ਲਿਆ ਕੇ ਆਪਣੇ ਘਰ ਦੇ ਵਿੱਚ ਘਰ ਨੂੰ ਹੀ ਅੱਗ ਲਾ ਦਿੰਦਾ ਹੈਗਾ। ਧੰਨ ਨੇ ਦੋਸਤੋ ਉਹ ਮਤਲਬ ਸਾਡੇ ਸ਼ਹੀਦ। ਲੇਕਿਨ ਉਹਦੀ ਕੋਈ ਪਿੱਛੇ ਪਰਿਵਾਰ ਨਹੀਂ ਸੀਗਾ ਦੋਸਤੋ, ਉਹਨੇ ਮਤਲਬ ਇਕੱਲਾ ਹੀ ਸੀਗਾ ਉਹ। ਤੇ ਜ਼ਮੀਨ ਜਿਹੜੀ ਉਹ ਇਹਨਾਂ ਨੇ ਲੀਜ਼ ਤੇ ਲੈ ਲਈ 1911 ਤੋਂ 2011 ਤੱਕ, ਜਿਹੜੀ ਕਿ ਹੁਣ 2011 ਦੇ ਵਿੱਚ ਉਹ ਲੀਜ਼ ਹੈ ਜਿਹੜੀ ਖਤਮ ਹੋ ਚੁੱਕੀ ਹੈਗੀ। ਸੋ ਦੋਸਤੋ, ਜਿਹੜੀ ਲੱਖੀ ਸਾਹਿਬ ਵਣਜਾਰੇ ਦੀ ਜ਼ਮੀਨ ਦੇ ਉੱਪਰ ਬਣਿਆ ਹੋਇਆ ਪਾਰਲੀਮੈਂਟ, ਬਣਿਆ ਹੋਇਆ ਰਾਸ਼ਟਰਪਤੀ ਭਵਨ, ਜਿੱਥੋਂ ਬੈਠ ਕੇ ਹੁਕਮਰਾਨ ਇਸ ਗੱਲ ਦੀ ਰੱਤੀ ਭਰ ਵੀ ਸ਼ਰਮ ਨਹੀਂ ਖਾਂਦੇ ਹੈਗੇ। ਪਤਾ ਸਭ ਨੂੰ ਸਭ ਕੁਝ ਹੈ ਕਿ ਅਸੀਂ ਜਿਹੜੇ ਸਿੱਖਾਂ ਦੇ ਉੱਪਰ ਜ਼ੁਲਮ ਕਰਦੇ ਹਾਂ, ਜਿਨ੍ਹਾਂ ਨੂੰ ਬੇਗਾਨਾ ਸਮਝਦੇ ਹਾਂ, ਜਿਨ੍ਹਾਂ ਨੂੰ ਦੂਜੇ ਨੰਬਰ ਦੇ ਸ਼ਹਿਰੀ ਸਮਝਦੇ ਹਾਂ, ਉਹ ਲੋਕਾਂ ਦੀ ਜਗ੍ਹਾ ਦੇ ਉੱਪਰ ਬੈਠ ਕੇ ਅਸੀਂ ਅੱਜ ਰਾਜ ਕਰ ਰਹੇ ਹਾਂ। ਸੋ ਦੋਸਤੋ, ਜੋ ਮੈਂ ਤੁਹਾਨੂੰ ਤੁਕ ਸੁਣਾਈ ਹੈ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਇਹ ਤੁਸੀਂ ਸਮਝ ਗਏ ਸਾਰੀ ਗੱਲ ਦੋਸਤੋ। ਕਿਉਂਕਿ ਅਗਰ ਸਾਡਾ ਰਾਜ ਹੋਵੇ ਤਾਂ ਸਾਡਾ ਧਰਮ ਵੀ ਉਸੇ ਤਰ੍ਹਾਂ ਚੱਲੇ। ਧਰਮ ਤੋਂ ਬਿਨਾ ਸਭ ਦਲੇ ਮਲੇ ਹੈ, ਧਰਮ ਤੋਂ ਬਿਨਾ ਕੁਝ ਨਹੀਂ ਹੈਗਾ ਦੋਸਤੋ। ਅਗਰ ਅੱਜ ਸਾਡਾ ਧਰਮ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਸਾਡਾ ਰਾਜ ਹੈ। ਜੇ ਰਾਜ ਹੈ ਤਾਂ ਹੀ ਸਾਡਾ ਧਰਮ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਦੋਸਤੋ, ਇਹ ਜਿਹੜੀਆਂ ਮੈਂ ਤੁਹਾਨੂੰ ਤਿੰਨੇ ਆਪਣੇ ਜਗ੍ਹਾ ਦੀ ਗੱਲ ਕੀਤੀ ਆ ਤੇ ਬਿਲਡਿੰਗਾਂ ਦੀ ਗੱਲ ਕੀਤੀ ਆ, ਇਹ ਨਿਰਮਾਣ ਕਰਕੇ ਇਹਨਾਂ ਨੇ 1931 ਤੱਕ ਇਹ ਕੰਪਲੀਟ ਕਰ ਲਿਆ ਸੀਗਾ। ਮੈਂ ਇਹਦੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਲੈ ਕੇ ਆਵਾਂਗਾ। ਵੈਸੇ ਤੁਸੀਂ ਸੁਣਦੇ ਹੀ ਰਹਿੰਦੇ ਹੋ ਬਹੁਤ ਵੱਖੋ ਵੱਖਰੇ ਉਸ ਤੋਂ ਕਿ ਜਿਹੜਾ ਕਿਸ ਤਰ੍ਹਾਂ ਦਿੱਲੀ ਦੇ ਲਾਲ ਕਿਲੇ ਦੇ ਉੱਪਰ ਮਤਲਬ ਜਿੱਤਾਂ ਪ੍ਰਾਪਤ ਕੀਤੀਆਂ ਸੀਗੀਆਂ, ਕਿਹੜੇ ਕਿਹੜੇ ਸਿੰਘ ਸੀਗੇ ਉਹ, ਕਿਹੜੇ ਕਿਹੜੇ ਸਿੰਘਾਂ ਨੇ ਮਤਲਬ ਆਪਣੀਆਂ ਕੁਰਬਾਨੀਆਂ ਦੇ ਕੇ ਜਿੱਤੀ ਦਿੱਲੀ ਲਾਲ ਕਿਲਾ, ਉਹ ਸਾਰਾ ਕੁਝ ਵੱਖਰੀ ਵੀਡੀਓ ਦੇ ਵਿੱਚ ਲੈ ਕੇ ਆਵਾਂਗਾ। ਪਰ ਦੋਸਤੋ, ਅੱਜ ਦੀ ਜਿਹੜੀ ਵੀਡੀਓ ਮੈਂ ਤੁਹਾਨੂੰ ਸਿਰਫ ਇਸ ਕਾਰਨ ਕਰਕੇ ਸਾਂਝੀ ਕੀਤੀ ਹੈ ਕਿ ਜਿਹੜੇ ਮਤਲਬ ਇਹ ਲੋਕ ਰਾਜ ਕਰਨ ਵਾਲੇ ਨੇ, ਇਹ ਸਾਡੇ ਸਿੱਖ ਦੀ ਜਗ੍ਹਾ ਦੇ ਉੱਪਰ ਬੈਠ ਕੇ ਰਾਜ ਕਰ ਰਹੇ ਨੇ, ਪਰ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਇਹ ਮਤਲਬ ਮਹਿਸੂਸ ਨਹੀਂ ਕਰਦੇ ਇਹ ਕਿ ਅਸੀਂ ਮਤਲਬ ਜਿਹੜਾ ਹੈਗਾ ਕੋਈ ਤਾਂ ਮਾੜੀ ਮੋਟੀ ਸੰਗ ਰੱਖੀਏ। ਦੋਸਤੋ, ਗੁਰਤੇਜ ਸਿੰਘ ਜਵੰਦਾ, ਰਜੇਸ਼ ਸਿੰਘ ਗੁੱਜਰ, ਰਜੇਸ਼ ਗੁੱਜਰ ਤੇ ਗੁਰਵਿੰਦਰ ਕੌਰ ਗਰਚਾ, ਇਹਨਾਂ ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਆਪਣੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਦੇ ਨੇ ਤੇ ਆਪਣਾ ਕਮੈਂਟ ਵੀ ਦਿੰਦੇ ਆ। ਦੋਸਤੋ, ਚਾਹੇ ਕਿਸੇ ਦਾ ਕਮੈਂਟ ਕੁਝ ਵੀ ਆ, ਸਾਰਥਕ ਹੋਣਾ ਚਾਹੀਦਾਗਾ। ਤੁਸੀਂ ਚਾਹੇ ਪੱਖ 'ਚ ਕਰਦੇ ਹੋ, ਅਗਰ ਤੁਸੀਂ ਕੋਈ ਦਲੀਲ ਵੀ ਦਿੰਦੇ ਹੋ, ਇਸ ਗੱਲ ਨਾਲ ਸਾਨੂੰ ਕੋਈ ਮਤਲਬ ਨਹੀਂ ਕਿ ਕੋਈ ਵਿਰੋਧੀ ਜਾਂ ਕੋਈ ਉਹ। ਪਰ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਗਾਲ ਨਹੀਂ ਕੱਢਣੀ ਦੋਸਤੋ, ਕਿਉਂਕਿ ਆਪਣੀਆਂ ਧੀਆਂ ਭੈਣਾਂ ਦੇਖੋ ਵਿੱਚ ਭੈਣਾਂ ਵੀ ਨੇ ਆਪਣੀਆਂ। ਕੋਈ ਵੀ ਕਮੈਂਟ ਦੇ ਵਿੱਚ ਮਤਲਬ ਗਾਲ ਨਾ ਕੱਢਿਆ ਕਰੋ। ਮੈਨੂੰ ਜਦੋਂ ਕਿਸੇ ਵੀ ਤਰ੍ਹਾਂ ਮੈਂ ਗਾਲ ਦੇਖਦਾ, ਮੈਂ ਕੋਸ਼ਿਸ਼ ਕਰਦਾ ਹੁੰਦਾ ਉਹਨੂੰ ਜਾਂ ਤਾਂ ਹਾਈਡ ਕਰ ਦਿੰਦਾ, ਨਹੀਂ ਫਿਰ ਮੈਂ ਉਹਨੂੰ ਡਿਲੀਟ ਕਰ ਦਿੰਦਾ ਹੁੰਦਾ। ਪਰ ਕਈ ਵਾਰੀ ਮੈਸੇਜ ਇੰਨੇ ਆਉਂਦੇ ਨੇ ਕਿ ਪੜ੍ਹੇ ਨਹੀਂ ਜਾਂਦੇ ਹੈਗੇ, ਜਿਸ ਕਾਰਨ ਕਰਕੇ ਕਈ ਵਾਰੀ ਨਿਗਾਹ ਚੋਂ ਨਿਕਲ ਜਾਂਦਾ। ਆਪ ਹੀ ਤੁਸੀਂ ਜ਼ਿੰਮੇਵਾਰੀ ਨਾ ਕਰਿਆ ਕਰੋ। ਜਿਹੜੀ ਗੱਲ ਤੁਹਾਨੂੰ ਤੁਸੀਂ ਸਾਡੇ ਵਿਚਾਰਾਂ ਨਾਲ ਸਹਿਮਤ ਨਹੀਂ ਹੈਗੇ, ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਰੱਖੋ, ਅਸੀਂ ਉਹਦੇ ਤੇ ਵਿਚਾਰ ਵੀ ਕਰਾਂਗੇ ਤੇ ਮੰਨਾਂਗੇ ਵੀ ਜਿੱਥੇ ਸਾਡੀ ਕੋਈ ਗਲਤੀ ਮਿਸਟੇਕ ਹੋਊਗੀ। ਵਿਚਾਰ ਆਪੋ ਆਪਦੇ ਨੇ, ਵਿਚਾਰਾਂ ਦੇ ਵਿੱਚ ਆਪਾਂ ਕਿਸੇ ਤੇ ਥੋਪ ਨਹੀਂ ਸਕਦੇ ਕਿ ਮੇਰੇ ਵਿਚਾਰ ਹੀ ਸਹੀ ਨੇ। ਪਰ ਦੋਸਤੋ, ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਕਿਉਂਕਿ ਇਹ ਉਹ ਮਤਲਬ ਸਿੰਘ ਨੇ ਲੱਖੀ ਸਾਹਿਬ ਵਣਜਾਰੇ ਵਰਗੇ, ਜਿਨ੍ਹਾਂ ਨੂੰ ਫਿਰ ਬਾਅਦ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ, ਔਰ ਕਿੰਨੀਆਂ ਕੁਰਬਾਨੀਆਂ ਨੇ ਯਾਰ। ਮਤਲਬ ਅਸੀਂ ਅੱਜ ਮਾੜੀਆਂ ਜਿਹੇ ਚਾਰ ਗੱਲਾਂ ਮਾਰ ਕੇ ਕਹਿ ਦਿੰਦੇ ਹਾਂ, ਪਤਾ ਨਹੀਂ ਅਸੀਂ ਮਤਲਬ ਕੀ ਹੋ ਗਏ, ਪਰ ਜਿਨ੍ਹਾਂ ਨੇ ਆਪਦੇ ਘਰ ਨੂੰ ਅੱਗ ਲਾ ਦਿੱਤੀ, ਐਡੀ ਵੱਡੀ ਜਾਇਦਾਦਾਂ ਦੇ ਮਾਲਕ, ਤੇ ਜਿਨ੍ਹਾਂ ਦੇ ਮੰਨੋ ਤੁਸੀਂ ਉਸ ਸਮੇਂ ਫੌਜ ਰੱਖੀ ਹੋਵੇ, ਜਿਸ ਬੰਦੇ ਦੀ ਆਪਦੀ ਤਾਕਤ ਹੋਵੇ, ਸਾਰੀਆਂ ਸੁੱਖ ਸਹੂਲਤਾਂ, ਉਹਨਾਂ ਲੋਕਾਂ ਨੇ ਸਾਡੇ ਗੁਰੂਆਂ ਦੀ ਖਾਤਰ ਜਾਂ ਸਾਡੇ ਮਤਲਬ ਆਪਦਾ ਧਰਮ ਪੁਗਾਉਣ ਦੀ ਖਾਤਰ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।